ਐਤਵਾਰ ਨੂੰ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਦੀ ਅਗਵਾਈ ਹੇਠ ਰੇਲਵੇ ਸਟੇਸ਼ਨ ਫਿਲੌਰ ਵਿਖੇ ਰੇਲਵੇ ਲਾਈਨਾਂ ਵਿਚਕਾਰ ਬੈਠ ਕੇ ਧਰਨਾ ਲਗਾਇਆ ਗਿਆ। ਪ੍ਰਦਰਸ਼ਨਕਾਰੀਆਂ ਨੇ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਉਹਨਾਂ ਰੇਲਵੇ ਪਲੇਟਫਾਰਮ ਤੇ ਦਰੀਆਂ ਵਿਛਾ ਕੇ ਆਪਣੀਆਂ ਮੰਗਾਂ ਸੰਬੰਧੀ ਰੋਸ ਪ੍ਰਦਰਸ਼ਨ ਜਾਰੀ ਰੱਖਿਆ। ਮੌਕੇ ਤੇ ਪਹੁੰਚੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਨੇ ਕਿਹਾ ਕਿ ਕੇਂਦਰ ਦੀ ਸਰਕਾਰ ਨੇ ਹਾਲੇ ਤੱਕ ਐਮਐਸਪੀ, ਕਰਜ਼ਾ ਮਾਫੀ ਅਤੇ ਹੋਰਨਾਂ ਮੰਗਾਂ ਤੋਂ ਲਟਕਾਇਆ ਹੋਇਆ, ਜਿਸ ਕਾਰਨ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਸਮੇਂ-ਸਮੇਂ ਸਿਰ ਕਿਸਾਨਾਂ ਨੂੰ ਸੰਘਰਸ਼ ਦਾ ਰਾਹ ਅਪਣਾਉਣਾ ਪੈਂਦਾ। ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਦੇ ਰੋਲ ਨੂੰ ਵੀ ਕਿਸਾਨ ਵਿਰੋਧੀ ਦੱਸਦੇ ਹੋਏ ਕਿਹਾ, ਸੂਬਾ ਸਰਕਾਰ ਨੂੰ ਵੀ ਕਿਸਾਨਾਂ ਦੇ ਹਿੱਤ ਵਿੱਚ ਨਿੱਤਰਨਾ ਚਾਹੀਦਾ, ਪਰ ਸਰਕਾਰ ਵੀ ਕਾਰਪੋਰੇਟ ਘਰਾਣਿਆਂ ਦੀ ਕਠਪੁਤਲੀ ਬਣ ਕੇ ਰਹਿ ਚੁੱਕੀ। ਇਸ ਮੌਕੇ ਤੇ ਹਰਜੀਤ ਸਿੰਘ ਢੇਸੀ, ਬਲਵਿੰਦਰ ਸਿੰਘ ਸਾਬੀ ਨੰਗਲ ਬਲਾਕ ਪ੍ਰਧਾਨ, ਦਵਿੰਦਰ ਸਿੰਘ ਸੀਧਵਾਂ, ਸੁਰਿੰਦਰ ਸਿੰਘ ਢੇਸੀ, ਹਰਭਜਨ ਸਿੰਘ ਬਾਜਵਾ, ਕਸ਼ਮੀਰ ਸਿੰਘ ਪੰਨੂ ਪ੍ਰਧਾਨ, ਰਛਪਾਲ ਸਿੰਘ ਸ਼ਾਦੀਪੁਰ, ਗੁਰਨਾਮ ਮੁਠੱਡਾ, ਗੁਰਮੀਤ ਸਿੰਘ ਆਲੋਵਾਲ, ਜੇਪੀ ਗਰੇਵਾਲ, ਜਸਵੀਰ ਸ਼ੀਰਾ, ਬਲਵਿੰਦਰ ਖਹਿਰਾ, ਜਸਵੰਤ ਸਿੰਘ ਕਾਹਲੋਂ, ਇੰਦਰਵੀਰ ਕਾਦੀਆਂ, ਗੁਰਚੇਤਨ ਸਿੰਘ ਤੱਖਰ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਜਿੰਦਾਬਾਦ ਨੂੰ ਵੀ ਮੁਰਦਾਬਾਦ ਹੀ ਕਹਿੰਦੇ ਨੇ ਤੁਸੀਂ। ਇਸ ਕਰਕੇ ਇੱਕ ਵਾਰ ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹਾਂ, ਏਦਾਂ ਲਾਉਣਾ ਦੋ ਵਾਰ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਤਾਨਾਸ਼ਾਹ ਸਰਕਾਰ ਮੁਰਦਾਬਾਦ। ਜਿਹਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ, ਜਿਹਦੇ ਵਿੱਚ ਤੇਰਾਂ ਅਹ, ਫਰਵਰੀ ਦੀ ਕਾਲ ਸੀ ਦਿੱਲੀ ਚਲੋ ਦੀ। ਸਾਨੂੰ ਭਾਰਤ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਅਸੀਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਬੈਠੇ ਹਾਂ। ਸੋ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਨਾਲ ਕੋਈ ਚਾਰ ਮੀਟਿੰਗਾਂ ਵੀ ਕਰ ਚੁੱਕੇ ਹਾਂ। ਸੋ ਉਹ ਮੀਟਿੰਗਾਂ ਦੇ ਵਿੱਚ ਹਾਲੇ ਤੱਕ ਕੋਈ ਹੱਲ ਨਹੀਂ ਨਿਕਲਿਆ। ਸੋ ਅਸੀਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਸਾਡਾ ਜਲਦੀ ਹੱਲ ਕੱਢੋ। ਜੇ ਨਹੀਂ ਹੱਲ ਨਿਕਲਦਾ ਤੇ ਫਿਰ ਜਿਹੜੀ ਇਹ ਕਾਲ ਹੈ ਅੱਜ ਦੀ, ਜਿਹਨੇ ਚਾਰ ਘੰਟੇ ਦੀ ਹੈ, ਬਾਰਾਂ ਤੋਂ ਚਾਰ ਦੀ, ਅਹ ਪੂਰੇ ਦੇਸ਼ ਭਰ ਦੇ ਵਿੱਚ ਟ੍ਰੇਨਾਂ ਜਿਹੜੀਆਂ ਅੱਜ ਚੱਕਾ ਜਾਮ। ਸੋ ਅਗਲੀ ਕਾਲ ਇਹ ਤੋਂ ਵੱਡੀ ਵੀ ਹੋ ਸਕਦੀ ਹੈ। ਸੋ ਇਸ ਕਰਕੇ ਭਾਰਤ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹਨਾਂ ਤੇ ਤੁਰੰਤ ਹੱਲ ਕੱਢ ਕੇ, ਕਿਸਾਨਾਂ ਨੂੰ ਬੈਠ ਕੇ ਨਾਲ ਬਿਠਾਲ ਕੇ ਹੱਲ ਕੱਢ ਕੇ ਕਿਸਾਨਾਂ ਨੂੰ ਉਹਨਾਂ ਦੇ ਘਰੀਂ ਭੇਜਿਆ ਜਾਵੇ। ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਜਿਹੜਾ ਉਹਨੂੰ ਹੋਰ ਤੇਜ਼ ਕੀਤਾ ਜਾਏਗਾ। ਨਵੀਂ ਰਣਨੀਤੀ ਤੈਅ ਕਰਕੇ ਇਸ ਅੰਦੋਲਨ ਨੂੰ ਹੋਰ ਅੱਗੇ ਵਧਾਇਆ ਜਾਏਗਾ।
ਚੋਣ ਜਾਬਤਾ ਲੱਗਣ ਜਾ ਰਿਹਾ ਹੁਣ, ਕੀ
ਦੇਖੋ, ਚੋਣ ਜਾਬਤੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਚੋਣ ਜਾਬਤੇ ਦਾ ਮਤਲਬ ਇਹ ਹੈ ਕਿ ਜੇਕਰ ਚੋਣ ਜਾਬਤਾ ਲੱਗ ਵੀ ਜਾਵੇ ਤੇ ਸਰਕਾਰ ਨੇ ਵੀ ਤਾਂ ਜਾਣਾ ਹੀ ਹੈ ਲੋਕਾਂ ਦੇ ਵਿੱਚ ਪ੍ਰਚਾਰ ਲਈ। ਅਸੀਂ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ ਵੀ ਜਿਹਦੀ ਬਦੌਲਤ ਅੱਜ ਕਿਸਾਨ ਬਾਰਡਰਾਂ ਤੇ ਬੈਠੇ ਆ, ਤੇ ਫਿਰ ਲੋਕੋ ਤੁਸੀਂ ਆਪ ਫੈਸਲਾ ਕਰੋ ਵੀ ਕੀ ਕਰਨਾ ਹੈ ਇਹੋ ਜਿਹੀ ਸਰਕਾਰ ਦਾ ਜਿਹੜੀ ਦੇਸ਼ ਦੇ ਕਿਸਾਨ ਨੂੰ ਅੱਜ ਬਾਰਡਰਾਂ ਤੇ ਬਿਠਾ ਕੇ ਰੱਖਿਆ ਹੋਇਆ, ਨਾ ਰਾਜਧਾਨੀ ਆਉਣ ਦਿੰਦੇ ਨੇ, ਨਾ ਉਹਨਾਂ ਦੀਆਂ ਮੰਗਾਂ ਮੰਨਦੇ ਨੇ।
ਐਮਐਸਪੀ ਦੇ।
ਦੇਖੋ, ਉਹ ਜਿਹੜੀਆਂ ਪੰਜ ਫਸਲਾਂ ਤੇ ਸਰਕਾਰ ਕਹਿ ਰਹੀ ਆ, ਉਹ ਚੌਥੀ ਮੀਟਿੰਗ 'ਚ ਪ੍ਰਪੋਜ਼ਲ ਸਰਕਾਰ ਲੈ ਕੇ ਆਈ ਸੀ। ਜਿਹੜੇ ਅਸੀਂ ਤਿੰਨੋਂ ਕਾਨੂੰਨ ਵਾਪਸ ਕਰਾ ਕੇ ਆਏ, ਉਹਦੇ ਵਿੱਚ ਇੱਕ ਕਾਨੂੰਨ ਸੀ ਕੰਟਰੈਕਟ ਫਾਰਮਿੰਗ ਦਾ। ਇਹ ਵੀ ਕੰਟਰੈਕਟ ਕਰ ਰਹੇ ਨੇ ਪੰਜ ਸਾਲ ਦਾ। ਇਹ ਵੀ ਕੰਟਰੈਕਟ ਤੇ ਕਹਿ ਰਹੇ ਨੇ ਕਿ ਜੇਕਰ ਤੁਸੀਂ ਡਿਵਰਸੀਫਿਕੇਸ਼ਨ ਚਾਹੁੰਦੇ ਹੋ, ਤੁਸੀਂ ਝੋਨੇ ਦੀ ਫਸਲ ਨੂੰ ਛੱਡਦੇ ਹੋ, ਕਣਕ ਦੀ ਫਸਲ ਨੂੰ ਛੱਡਦੇ ਹੋ, ਉਹਦੀ ਜਗ੍ਹਾ ਜਿਹੜੀ ਫਸਲ ਬੀਜੋਗੇ ਉਹ ਤੇ ਐਮਐਸਪੀ ਮਿਲੇਗੀ। ਇਹ ਸ਼ਰਤਾਂ ਦੇ ਨਾਲ ਨਹੀਂ ਹੋਇਆ ਕਰਦਾ। ਜੇ ਉਹ ਫਸਲ ਕਿਸਾਨ ਨੂੰ ਲੱਗੇਗਾ ਕਿ ਉਹਦੀ ਐਮਐਸਪੀ ਇਸ ਕਾਬਲ ਹੈ, ਉਹ ਖੇਤ ਚੋਂ ਆਮਦਨ ਇੰਨੀ ਦਿੰਦੀ ਹੈ ਕਿ ਮੇਰੇ ਘਰ ਦਾ ਜਿਹੜਾ ਰੁਜ਼ਗਾਰ ਚੱਲ ਸਕਦਾ, ਮੇਰਾ ਰਹਿ ਗੁਜ਼ਰ ਠੀਕ ਚੱਲ ਸਕਦਾ, ਤੇ ਫਿਰ ਆਪਣੇ ਆਪ ਜਿਹੜੀ ਫਸਲੀ ਵਿਭਿੰਨਤਾ 'ਚ ਲੋਕ ਆ ਜਾਣਗੇ, ਆਪਣੇ ਆਪ ਉਹ ਫਸਲਾਂ ਛੱਡ ਜਾਣਗੇ। ਪਰ ਕੰਡੀਸ਼ਨਲ ਕੋਈ ਫੈਸਲੇ ਨਹੀਂ ਹੋਇਆ ਕਰਦੇ।